ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ ਏਜੇ ਨਿਊਜ਼ ਚੈਨਲ ਵੱਲੋਂ। ਅੱਜ ਅਸੀਂ ਆਏ ਹਾਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਵਿੰਦਰ ਕੌਰ ਜੀ ਕੋਲ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਸਾਡੇ ਚੈਨਲ ਏਜੇ ਨਿਊਜ਼ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
Madam, your good name?
Ravinder Kaur.
Madam, ਅਸੀਂ ਅੱਜ ਆਏ ਹਾਂ ਇਹ ਪੁੱਛਣ ਕਿ ਪੰਜਾਬ ਸਰਕਾਰ ਦੁਆਰਾ ਸਿੱਖਿਆ ਵਿਭਾਗ ਵਿੱਚ ਪ੍ਰਾਇਮਰੀ ਤੱਕ ਕਿਹੜੀ ਕਿਹੜੀ ਯੋਜਨਾਵਾਂ ਚਲਾਈ ਜਾ ਰਹੀਆਂ ਨੇ?
ਸਰ, ਪ੍ਰਾਇਮਰੀ ਸੈਕਸ਼ਨ ਦੇ ਵਿੱਚ ਸਰਕਾਰ ਵੱਲੋਂ ਬਹੁਤ ਸਾਰੀਆਂ ਯੋਜਨਾਵਾਂ ਚਲਾ ਰਹੀਆਂ, ਜਿਵੇਂ ਬੱਚਿਆਂ ਨੂੰ ਫ੍ਰੀ ਬੁੱਕਸ ਦਿੱਤੀਆਂ ਜਾ ਰਹੀਆਂ, ਫ੍ਰੀ ਯੂਨੀਫਾਰਮਸ ਹੈ, ਫ੍ਰੀ ਮਿਡ ਡੇ ਮੀਲ ਹੈ, ਵਜ਼ੀਫੇ ਹਨ ਤੇ ਬੱਚਿਆਂ ਦੀ ਸਹੂਲਤਾਂ ਦੇ ਲਈ ਸਕੂਲਾਂ ਦੇ ਵਿੱਚ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਰੂਮਸ ਬਣ ਰਹੇ ਆ, ਲੈਬਸ ਬਣ ਰਹੀਆਂ ਹੈ, ਵਾਸ਼ਰੂਮਸ ਬਣ ਰਹੇ ਆ, ਚਾਰ ਦੀਵਾਰੀ ਬਾਊਂਡਰੀ ਵਾਲ ਸਾਰੇ ਸਕੂਲਾਂ ਵਿੱਚ ਲਗਭਗ ਤਿਆਰ ਹੋ ਚੁੱਕੀ ਹੈ ਤੇ ਜਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਹੁੰਦੀ ਹੈ ਸਕੂਲ ਨੂੰ, ਉਹ ਹਰ ਇੱਕ ਡਿਮਾਂਡ ਪੂਰੀ ਕਰਨ ਦੇ ਲਈ ਸਰਕਾਰ ਪੂਰੇ ਪੂਰੇ ਯਤਨ ਕਰ ਰਹੀ ਹੈ।
ਕਈ ਵਾਰ ਮੈਡਮ ਸ਼ਿਕਾਇਤ ਮਿਲਦੀ ਹੈ ਕਿ ਮਿਡ ਡੇ ਮੀਲ ਵਿੱਚ ਕੋਈ ਕਈ ਕਾਫੀ ਖਾਮੀਆਂ ਪਾਈ ਜਾਂਦੀਆਂ ਨੇ, ਜਿਵੇਂ ਇੱਕ ਅੱਛਾ ਖਾਣ ਵਾਸਤੇ ਖਾਣਾ ਨਹੀਂ ਦਿੱਤਾ ਜਾਂਦਾ, ਤੇ ਇਸ ਵਾਸਤੇ ਤੁਹਾਡਾ ਡਿਪਾਰਟਮੈਂਟ ਕੀ ਕਾਰਵਾਈ ਕਰਦਾ?
ਹਾਂਜੀ, ਮਿਡ ਡੇ ਮੀਲ ਦੇ ਵਿੱਚ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਹਮੇਸ਼ਾ ਹੀ time to time general instructions ਜਾਰੀ ਕੀਤੀਆਂ ਜਾਂਦੀਆਂ ਤੇ ਉਸੇ ਲੜੀ ਤਹਿਤ ਅਸੀਂ ਲਗਭਗ ਡੇਲੀ ਬੇਸਿਸ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਵਿਜ਼ਿਟ ਕਰਦੇ ਹਾਂ, ਚੈੱਕ ਕਰਦੇ ਹਾਂ ਕਿ ਮਿਡ ਡੇ ਮੀਲ ਦੀ ਜਿਹੜੀ ਗੁਣਵੱਤਾ ਹੈ, ਕੁਆਲਿਟੀ ਹੈ, ਉਹ ਕਿਸ ਤਰ੍ਹਾਂ ਦੀ ਹੈ। ਸੋ ਜਿੱਥੇ ਕਿਤੇ ਸਾਨੂੰ ਕੋਈ ਵੀ ਕਮੀ ਪਾਈ ਜਾਂਦੀ ਹੈ, ਉੱਥੇ ਇਮੀਡੀਏਟ ਤੌਰ ਦੇ ਉੱਤੇ ਐਕਸ਼ਨ ਲਿਆ ਜਾਂਦਾ, ਉਹਨਾਂ ਨੂੰ ਸੁਧਾਰ ਕਰਨ ਦੇ ਲਈ ਕਿਹਾ ਜਾਂਦਾ ਤੇ ਸੁਧਾਰ ਕਰਨਾ ਯਕੀਨੀ ਬਣਾਇਆ ਜਾਂਦਾ ਹੈ।
ਕਈ ਵਾਰ ਮੈਡਮ ਛੋਟੇ ਛੋਟੇ ਸਕੂਲ ਖੁੱਲ ਜਾਂਦੇ ਨੇ ਜਿਵੇਂ ਮੁਹੱਲਿਆਂ ਵਿੱਚ, ਜੋ ਕਿ ਮੋਟੀ ਫੀਸਾਂ ਲੈਂਦੇ ਨੇ ਔਰ ਕਈ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈਗੀ ਕਿ ਸਰਕਾਰੀ ਸਕੂਲ ਬੈਟਰ ਪੜ੍ਹਾਈ ਹੋ ਗਈ ਹੈ ਕਾਫੀ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਸਾਰੇ ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ, ਘਣੀ ਆਬਾਦੀ ਵਾਲੇ ਏਰੀਆਜ਼ ਦੇ ਵਿੱਚ ਬਹੁਤ ਸਾਰੇ ਛੋਟੇ-ਛੋਟੇ ਪ੍ਰਾਈਵੇਟ ਸਕੂਲ ਖੁੱਲ੍ਹੇ ਹੋਏ ਆ, ਜਿਨ੍ਹਾਂ ਨੇ ਆਰਟੀਈ ਐਕਟ ਤਹਿਤ ਕੋਈ ਮਾਨਤਾ ਨਹੀਂ ਲਈ ਹੋਈ। ਉਹਨਾਂ ਸਕੂਲਾਂ ਦੀ ਚੈਕਿੰਗ ਕਰਕੇ ਉਹਨਾਂ ਸਕੂਲਾਂ ਨੂੰ ਬੰਦ ਕਰਨ ਦੇ ਪਿੱਛੇ ਜਿਹੇ ਅਸੀਂ ਆਰਡਰ ਵੀ ਦਿੱਤੇ ਆ, ਉਹਨਾਂ ਸਕੂਲਾਂ ਨੂੰ ਬੰਦ ਵੀ ਕਰਵਾਇਆ। ਤੇ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਲੋਕਲ ਲੋਕਾਂ ਨੂੰ, ਜਨਤਾ ਨੂੰ ਇਸ ਚੀਜ਼ ਦੀ ਜਾਣਕਾਰੀ ਦੇਣੀ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਭੇਜ ਕੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਹੈ ਉਹਨਾਂ ਸਕੂਲਾਂ ਨੂੰ ਦੇਣ ਦੀ ਬਜਾਏ, ਆਪਣੀ ਲੁੱਟ ਖਸੁੱਟ ਕਰਾਉਣ ਦੀ ਬਜਾਏ ਤੁਸੀਂ ਸਰਕਾਰੀ ਸਕੂਲਾਂ ਵਿੱਚ ਆਓ। ਹੁਣ ਉਹ ਸਰਕਾਰੀ ਸਕੂਲ ਉਸ ਪੁਰਾਣੇ ਜ਼ਮਾਨੇ ਦੇ ਨਹੀਂ ਰਹੇ ਜਿੱਥੇ ਕੋਈ ਫੈਸਿਲਿਟੀਜ਼ ਨਹੀਂ ਹੁੰਦੀਆਂ ਸੀ। ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਲਾਸਰੂਮਸ ਹਨ, ਬਹੁਤ ਹੀ ਸ਼ਾਨਦਾਰ ਵਾਸ਼ਰੂਮਸ ਹਨ, ਬਹੁਤ ਹੀ ਸ਼ਾਨਦਾਰ ਕੈਂਪਸ ਹੈ, ਹਰ ਚੀਜ਼ ਹੈ ਔਰ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਬੱਚਿਆਂ ਨੂੰ ਹਰ ਇੱਕ ਚੀਜ਼ ਮਿਲੇਗੀ। ਬਹੁਤ ਨੀਟ ਐਂਡ ਕਲੀਨ ਐਟਮੋਸਫੇਅਰ ਹੈ, ਫ੍ਰੀ ਬੁੱਕਸ ਹਨ, ਫ੍ਰੀ ਯੂਨੀਫਾਰਮ ਦਿੱਤੀ ਜਾਂਦੀ ਹੈ ਔਰ ਪੜ੍ਹੇ ਲਿਖੇ ਟੀਚਰ ਹਨ। ਮਿਸ਼ਨ ਸਮਰੱਥ ਤਹਿਤ ਜਿਹੜੇ ਬੱਚੇ ਅਜੇ ਪੜ੍ਹਾਈ ਵੱਲ ਪਿੱਛੇ ਹਨ, ਉਹਨਾਂ ਬੱਚਿਆਂ ਨੂੰ ਵੀ ਸਮਰੱਥ ਬਣਾਉਣ ਦੇ ਲਈ ਸਰਕਾਰ ਬਹੁਤ ਯੋਜਨਾਵਾਂ ਕਰ ਰਹੀ ਹੈ ਔਰ ਟਾਈਮ ਟੂ ਟਾਈਮ ਟੀਚਰਸ ਦੀਆਂ ਟ੍ਰੇਨਿੰਗਸ ਲੱਗਦੀਆਂ। ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਨੇੜੇ ਤੇੜੇ ਦੇ ਆਪਣੇ ਸਰਕਾਰੀ ਸਕੂਲਾਂ ਵਿੱਚ ਇੱਕ ਵਾਰੀ ਵਿਜ਼ਿਟ ਕਰੋ। ਜਦੋਂ ਅਸੀਂ ਪ੍ਰਾਈਵੇਟ ਸਕੂਲਾਂ ਵਿੱਚ ਵਿਜ਼ਿਟ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਕਈ ਸਕੂਲ ਜਿਹੜੇ ਹੈਗੇ ਆ, ਉਹ ਹਾਲ ਦੇ ਵਿੱਚ ਜਾਂ ਛੋਟੇ-ਛੋਟੇ ਕਮਰਿਆਂ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਚੱਲ ਰਹੇ ਆ, ਜਿੱਥੇ ਕਿ ਬੱਚਿਆਂ ਦਾ ਮੈਂਟਲ, ਫਿਜ਼ੀਕਲ ਗਰੋਥ ਬਿਲਕੁਲ ਵੀ ਸੰਭਵ ਨਹੀਂ ਹੈ। ਤੇ ਉਹਨਾਂ ਬਹੁਤ ਸਾਰੇ ਸਕੂਲਾਂ ਨੂੰ ਅਸੀਂ ਬੰਦ ਵੀ ਕਰਵਾਇਆ ਹੈ, ਜਿਵੇਂ ਖਾਸ ਤੌਰ ਤੇ ਗਿਆਸਪੁਰਾ ਏਰੀਏ ਦੇ ਵਿੱਚ ਜਾਂ ਉੱਧਰ ਸ਼ੇਰਪੁਰ ਖੁਰਦ ਵਾਲੇ ਏਰੀਏ ਦੇ ਵਿੱਚ ਅਸੀਂ ਸਕੂਲ ਬੰਦ ਕਰਵਾਏ ਆ। ਸੋ ਮੈਂ ਤਾਂ ਇਹੀ ਕਹੂੰਗੀ ਕਿ ਸਰਕਾਰੀ ਸਕੂਲਾਂ ਵਿੱਚ ਆਓ, ਸਰਕਾਰੀ ਸਕੂਲਾਂ ਵਿੱਚ ਤੁਹਾਡਾ ਆਪਣਾ ਵਿਸ਼ਵਾਸ ਪ੍ਰਗਟ ਕਰੋ ਤੇ ਆਪਣੇ ਬੱਚਿਆਂ ਦਾ ਭਵਿੱਖ ਉੱਥੇ ਸਵਾਰੋ।
ਮੈਡਮ, ਇਹ ਕਿੱਦਾਂ ਜਿਵੇਂ ਕਈ ਬੱਚੇ